ਪੰਜਾਬ ਦੇ ਕਿੰਨੇ ਪਰਸੈਂਟ ਲੋਕ ਨੇ ਜਿਹੜੇ ਕਿ ਇਸ ਪਾਰਟੀ ਨੂੰ ਵੋਟਾਂ ਪਾਈਆਂ ਸੀ? ਦੇਖੋ, ਵੋਟਾਂ ਦੀ ਰਾਜਨੀਤੀ ਹੋਰ ਹੁੰਦੀ ਹੈ, ਗੱਲ ਹੋਰ ਹੁੰਦੀ ਹੈ, ਜਿੱਤ ਹਾਰ ਉਹ ਅਲੱਗ ਮੈਟਰ ਹੈ, ਮੈਂ ਉਸ ਮੈਟਰ ਤੇ ਨਹੀਂ ਆਉਣਾ। ਪਰ ਯਾਰ ਇੰਨਾ ਨਜਾਇਜ਼ ਯਾਰ, ਇੰਨਾ ਧੱਕਾ ਯਾਰ, ਬਹੁਤ ਦੁੱਖ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਭਾਨੇ ਸਿੱਧੂ ਦੇ ਸਨੈਚਿੰਗ ਦਾ ਮਤਲਬ ਚੈਨੀ ਖੋਹਣ ਦਾ ਜਾਂ ਲਾ ਲਓ ਕੁਝ ਵੀ ਚੀਜ਼ ਦਾ, ਜਿਹੜੀ ਤਿੰਨ ਸੌ ਉਨਾਸੀ ਬੀ ਹੈ ਉਹ ਲਾ ਦਿੱਤੀ ਗਈ ਹੈ। ਇਹਦੇ ਨਾਲ ਨਾਲ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਤੇ ਚੌਂਤੀ। ਸੋ ਤਾਂ ਸਹੀ ਯਾਰ, ਉਹਦਾ ਕਸੂਰ ਕੀ ਹੈ? ਉਹ ਬੋਲਦਾ ਹੈ, ਉਹਦੇ ਲਫ਼ਜ਼ਾਂ ਨਾਲ ਦਿੱਕਤ ਹੋ ਸਕਦੀ ਹੈ ਤੁਹਾਨੂੰ, ਮੈਂ ਉੱਥੇ ਨਹੀਂ ਆਉਂਦਾ ਯਾਰ, ਪਰ ਇੰਨਾ ਥੋੜੀ ਯਾਰ ਮਾੜਾ ਬੋਲਦਾ ਯਾਰ ਵੀ ਤੁਸੀਂ ਉੱਤੇ ਐਦਾਂ ਦੇ ਪਰਚੇ ਪਾ ਦਵੋ ਯਾਰ। ਸ਼ੀਸ਼ਾ ਤੁਹਾਡੇ ਮੂਹਰੇ ਹੈ ਯਾਰ, ਅਜੇ ਕੋਈ ਸਮਾਂ ਤਾਂ ਹੋਇਆ ਨਹੀਂ, ਸੱਤਾ ਦਾ ਇੰਨਾ ਹੰਕਾਰ ਇਹ ਕਿੱਥੇ ਲੈ ਕੇ ਜਾਣਾ ਯਾਰ? ਅਫਸਰਾਂ ਨੂੰ ਜਿਵੇਂ ਉਹ ਟਰੀਟ ਕਰਦੇ ਸੀ, ਅਫਸਰ ਉਵੇਂ ਟਰੀਟ ਹੋ ਰਹੇ ਨੇ ਯਾਰ, ਉਵੇਂ ਤੁਸੀਂ ਕਰ ਰਹੇ ਹੋ ਯਾਰ। ਪਹਿਲੇ ਪਰਚੇ ਵੇਲੇ ਚਲੋ ਮੈਂ ਬੋਲਿਆ, ਲਾਈਵ ਜ਼ਰੂਰ ਕੀਤਾ ਵੀ ਯਾਰ ਇੱਕ ਦਸ ਹਜ਼ਾਰ ਰੁਪਇਆ ਲੈ ਜਾਓ ਯਾਰ। ਦੇਖੋ, ਪਹਿਲਾਂ ਦਸ ਹਜ਼ਾਰ ਦਾ ਇਲਜ਼ਾਮ, ਹੁਣ ਚੋਰੀ ਦਾ ਇਲਜ਼ਾਮ ਤਿੰਨ ਸੌ ਉਨਾਸੀ ਦੀ ਸਨੈਚਿੰਗ ਕਹਿ ਲਓ, ਕੁਛ ਕਹਿ ਲਓ, ਚੋਰੀ ਕਹਿ ਲਓ। ਸਤਿ ਸ਼੍ਰੀ ਅਕਾਲ ਪੰਜਾਬੀਓ। ਵਾਹ ਜੀ ਵਾਹ, ਮੈਂ ਇੱਕ ਵਾਰ ਫੋਨ ਟਿਕਾ ਲਵਾਂ ਤੇ ਆਪਾਂ ਫਿਰ ਕਰਦੇ ਹਾਂ ਗੱਲਬਾਤ। ਹਾਂਜੀ, ਆਵਾਜ਼ ਸੈੱਟ ਹੈ ਜੀ? ਦੱਸ ਦਿਓ ਮਾੜਾ ਜਿਹਾ ਪੰਜਾਬੀਓ। ਹਾਂ, ਤੇ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੈ, ਭਾਨਾ ਸਿੰਘ ਸਿੱਧੂ ਜਿਹਦੇ ਪਹਿਲਾਂ ਇੱਕ ਏਜੰਟਨੀ ਵੱਲੋਂ ਲੁਧਿਆਣਾ ਦੇ ਵਿੱਚ ਪਰਚਾ ਦਰਜ ਕਰਵਾਇਆ ਗਿਆ, ਹੁਣ ਪਟਿਆਲਾ ਜੇਲ੍ਹ ਚੋਂ ਅੱਜ ਬੇਲ, ਆਪਣੇ ਮਲੇਰਕੋਟਲੇ ਜੇਲ੍ਹ ਚੋਂ ਅੱਜ ਬਾਹਰ ਆਉਣਾ ਸੀ, ਭਾਨੇ ਨੇ ਲੈਣ ਜਾਣਾ ਸੀ, ਬੇਲ ਹੋਣੀ ਸੀ ਉਹਦੀ, ਤੇ ਪਹਿਲਾਂ ਲੁਧਿਆਣੇ ਜ਼ਮਾਨਤ ਲੱਗੀ ਤੇ ਹੁਣ ਪਰਚਾ ਹੋਰ ਪਾ ਦਿੱਤਾ ਗਿਆ। ਮੈਂ ਕੁਝ ਕੁ ਸਵਾਲ ਨੇ, ਮੈਂ ਕਿਸੇ ਦੀ ਵਿਰੋਧਤਾ, ਕਿਉਂਕਿ ਹੁਣ ਕੋਈ ਕਹਿਣ ਨੂੰ ਜਾਂ ਕਰਨ ਨੂੰ ਕੁਝ ਨਹੀਂ ਰਹਿ ਗਿਆ ਯਾਰ, ਪਰ ਯਾਰ ਇੰਨਾ ਧੱਕਾ ਯਾਰ, ਨਜਾਇਜ਼ ਧੱਕਾ ਯਾਰ, ਕੀ ਅਸੀਂ ਇਸ ਪੰਜਾਬ ਦੇ ਵਾਸੀ ਨਹੀਂ ਆ? ਅਸੀਂ ਸਰਕਾਰ ਦੇ ਬਸ਼ਿੰ ਅਸੀਂ ਸਰਕਾਰ ਨੂੰ ਵੋਟਾਂ ਨਹੀਂ ਪਵਾਈਆਂ ਜਾਂ ਪਾਈਆਂ, ਜਾਂ ਅਸੀਂ ਫਿਰ ਇਸ ਦੇਸ਼ ਦੇ ਵਿੱਚ ਨਹੀਂ ਰਹਿ ਰਹੇ? ਪੰਜਾਬ ਦੇ ਕਿੰਨੇ ਪਰਸੈਂਟ ਲੋਕ ਨੇ ਜਿਹੜੇ ਕਿ ਇਸ ਪਾਰਟੀ ਨੂੰ ਵੋਟਾਂ ਪਾਈਆਂ ਸੀ? ਦੇਖੋ, ਵੋਟਾਂ ਦੀ ਰਾਜਨੀਤੀ ਹੋਰ ਹੁੰਦੀ ਹੈ, ਗੱਲ ਹੋਰ ਹੁੰਦੀ ਹੈ, ਜਿੱਤ ਹਾਰ ਉਹ ਅਲੱਗ ਮੈਟਰ ਹੈ, ਮੈਂ ਉਸ ਮੈਟਰ ਤੇ ਨਹੀਂ ਆਉਣਾ। ਪਰ ਯਾਰ ਇੰਨਾ ਨਜਾਇਜ਼ ਯਾਰ, ਇੰਨਾ ਧੱਕਾ ਯਾਰ, ਆਹ ਚੀਜ਼ ਨੇ ਬਹੁਤ ਜ਼ਿਆਦਾ ਮੈਨੂੰ ਜਦੋਂ ਸੁਣ ਕੇ ਯਾਰ ਬਹੁਤ ਦੁੱਖ ਲੱਗਿਆ, ਕਿਉਂਕਿ ਅਸੀਂ ਤਾਂ ਕੋਟਲੇ ਨੂੰ ਜਾ ਰਹੇ ਸੀਗੇ, ਕਿਉਂਕਿ ਉੱਥੋਂ ਆਪਣੇ ਜ਼ਮਾਨਤ ਭਰੀ ਗਈ ਹੈ ਲੁਧਿਆਣਿਓਂ, ਤਾਂ ਹੁਣ ਕੋਟਲਿਓਂ ਜੇਲ੍ਹ ਚੋਂ ਆਉਣਾ ਸੀਗਾ, ਤੇ ਮੈਨੂੰ ਸੀ ਵੀ ਆਥਣ ਹੋ ਜਾਣਾ, ਉਸ ਹਿਸਾਬ ਨਾਲ ਤੁਰਾਂਗੇ ਵੀ ਆਥਣ ਤੋਂ ਪਹਿਲਾਂ ਨਹੀਂ ਆਉਂਦਾਗਾ। ਤੇ ਹੁਣ ਜਿਹੜਾ ਪਰਚਾ ਭਾਨੇ ਤੇ ਪਾਇਆ ਗਿਆ, ਨਵੀਂ ਐਫ ਆਈ ਆਰ, ਮੈਂ ਤੁਹਾਨੂੰ ਉਹਦਾ ਕਾਪੀ ਮੇਰੇ ਕੋਲੇ ਹੈ ਤੇ ਮੈਂ ਤੁਹਾਨੂੰ ਦੱਸ ਦਿੰਦਾ, ਬਹੁਤ ਦੁੱਖ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਭਾਨੇ ਸਿੱਧੂ ਦੇ ਸਨੈਚਿੰਗ ਦਾ ਮਤਲਬ ਚੈਨੀ ਖੋਹਣ ਦਾ ਜਾਂ ਲਾ ਲਓ ਕੁਝ ਵੀ ਚੀਜ਼ ਦਾ, ਜਿਹੜੀ ਤਿੰਨ ਸੌ ਉਨਾਸੀ ਬੀ ਹੈ ਉਹ ਲਾ ਦਿੱਤੀ ਗਈ ਹੈ। ਇਹਦੇ ਨਾਲ ਨਾਲ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਤੇ ਚੌਂਤੀ ਜਿਹੜੀਆਂ ਧਾਰਾ ਆ, ਮੇਰੇ ਕੋਲ ਐਫ I R the copy ਹੈ ਜਿਹੜੀ ਕਿ ਲਾਈ ਗਈ ਹੈ। ਤੇ ਗੱਲ ਕਰਦੇ ਹਾਂ, ਪਹਿਲਾਂ ਮੈਂ ਤੁਹਾਡੇ ਬਾਜਵਾ ਵੀ ਨੂਰ ਹੋਰ ਪਾਤਾ ਪਰ ਹਾਂ ਬਾਈ, ਬਹੁਤ ਗਲਤ ਹੋ ਰਿਹਾ ਲਵਦੀਪ ਸਿੰਘ, ਬਿਲਕੁਲ ਬਾਈ। ਬਾਜਵਾ ਮਿਨੂਰ ਜੀਵਨਪੁਰੀ, ਹੱਦ ਹੋ ਗਈ ਸਰਕਾਰ ਦੀ ਵੀਰ, ਬਿਲਕੁਲ। ਹਰਨੂਰ ਸਿੰਘ ਬਾਗੀ ਹੋਣਾ ਪੈਣਾ। ਦੱਸੋ ਤਾਂ ਸਹੀ ਯਾਰ, ਉਹਦਾ ਕਸੂਰ ਕੀ ਹੈ? ਉਹ ਬੋਲਦਾ ਹੈ, ਉਹਦੇ ਲਫ਼ਜ਼ਾਂ ਨਾਲ ਦਿੱਕਤ ਹੋ ਸਕਦੀ ਹੈ ਤੁਹਾਨੂੰ, ਮੈਂ ਉੱਥੇ ਨਹੀਂ ਆਉਂਦਾ ਯਾਰ, ਪਰ ਇੰਨਾ ਥੋੜੀ ਯਾਰ ਮਾੜਾ ਬੋਲਦਾ ਯਾਰ ਵੀ ਤੁਸੀਂ ਉਹ ਤੇ ਐਦਾਂ ਦੇ ਪਰਚੇ ਪਾ ਦਵੋ ਯਾਰ, ਸਨੈਚਿੰਗ ਦਾ ਪਰਚਾ ਪਾ ਦੋ ਯਾਰ, ਤਿੰਨ ਸੌ ਉਨਾਸੀ ਬੀ ਲਾ ਦੋ ਯਾਰ। ਆਈਪੀਐਸ ਦੀ ਧਾਰਾ ਦੇ ਵਿੱਚ ਤਿੰਨ ਸੌ ਉਨਾਸੀ ਬੀ ਕੀ ਕਹਿੰਦੀ ਹੈ? ਜਿਹੜੇ ਵਕਾਲਤ ਨਾਲ ਜੁੜੇ ਨੇ ਜਾਂ ਜਿਹੜੇ ਕੋਰਟ ਕਚਹਿਰੀ ਆਉਂਦੇ ਜਾਂਦੇ ਰਹੇ, ਉਹਨਾਂ ਸਾਰਿਆਂ ਨੂੰ ਪਤਾ ਹੈ। ਇਹਦੇ ਵਿੱਚੋਂ ਗੂਗਲ ਤੇ ਕੱਢ ਕੇ ਦੇਖ ਲਓ ਯਾਰ, ਤਿੰਨ ਸੌ ਉਨਾਸੀ ਬੀ ਯਾਰ ਕੀ ਯਾਰ, ਭਾਨਾ ਸਿੱਧੂ ਚੋਰ ਹੈ ਯਾਰ। ਆਸ਼ੂ ਸਿੰਗਲਾ ਆ ਗਿਆ ਸਾਡਾ ਭਰਾ ਸ਼ਰਮਨਾਕ। ਮਨਪ੍ਰੀਤ, ਬਹੁਤ ਮਾੜਾ ਕਰ ਰਹੀ ਹੈ ਸਰਕਾਰ ਯਾਰ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਦੇਖੋ ਇਹ ਥੋੜਾ ਵੀ ਆਪਣੇ ਸਾਰੇ ਹੀ ਤੁਹਾਡੇ ਪੱਖ 'ਚ ਹੋਣ, ਵਿਰੋਧਤਾ ਹੁੰਦੀ ਰਹਿੰਦੀ ਹੈ ਯਾਰ। ਕੈਪਟਨ ਅਮਰਿੰਦਰ ਸਿੰਘ ਵਰਾਂ ਕਿੱਦਾਂ ਆਪਾਂ ਰੁੱਸਾ ਕਿੱਦਾਂ ਕਰਦੇ ਹੁੰਦੇ ਸੀ ਯਾਰ। Akali dal ਵੇਲੇ ਜਦੋਂ ਬਾਦਲ ਹੁੰਦੇ ਸੀ, ਬਾਦਲ ਨਾਲ ਨਹੀਂ ਬਣਦੀ ਸੀ ਤਾਂ ਬਾਦਲ ਨੂੰ ਕਿੰਨਾ ਕੁਝ ਕਿਹਾ ਜਾਂਦਾ ਸੀ। ਤੁਸੀਂ ਸਭ ਤੋਂ ਵੱਧ ਕਹਿੰਦੇ ਸੀ ਇਸ ਸਰਕਾਰ ਦੇ ਜਿਹੜੇ ਮੁਖੀ ਨੇ। ਹਰਜਿੰਦਰ ਗਿੱਲ ਆ ਗਿਆ ਬਾਈ, ਮਨਪ੍ਰੀਤ ਬਰਾੜ, ਹਰਜੀਤ ਸਿੰਘ। ਤੇ ਮੈਨੂੰ ਤੁਸੀਂ ਇਸ ਚੀਜ਼ ਨੂੰ ਦੇਖੋ ਵੀ ਸੱਚ ਦੀ ਆਵਾਜ਼ ਕਿਵੇਂ ਦਬਾਈ ਜਾਂਦੀ ਹੈ, ਦੁੱਖ ਕਿੱਥੇ ਲੱਗ ਰਿਹਾ, ਸੱਚ ਨੂੰ ਫਾਂਸੀ ਕਿਉਂ ਦਿੱਤੀ ਜਾ ਰਹੀ ਹੈ। ਅਸੀਂ ਤਾਂ ਕਹਿ ਉਹ ਕਹਿੰਦੇ ਆ ਵੀ ਹਾਂ ਚੁੱਪ ਰਿਹਾ ਤਾਂ ਹਨੇਰਾ ਜਰੇਗਾ ਕਿਵੇਂ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਯਾਰ। ਉਹਨਾਂ ਕਿਤਾਬਾਂ ਨੂੰ ਪੜ੍ਹਨ ਵਾਲੇ ਲੋਕ ਆ ਯਾਰ ਅਸੀਂ ਯਾਰ। ਸ਼ੀਸ਼ਾ ਤੁਹਾਡੇ ਮੂਹਰੇ ਆ ਯਾਰ, ਹਜੇ ਕੋਈ ਸਮਾਂ ਤਾਂ ਹੋਇਆ ਨਹੀਂ। ਸੱਤਾ ਦਾ ਇੰਨਾ ਹੰਕਾਰ ਇਹ ਕਿੱਥੇ ਲੈ ਕੇ ਜਾਣਾ ਯਾਰ। ਅਫਸਰਾਂ ਨੂੰ ਜਿਵੇਂ ਉਹ ਟਰੀਟ ਕਰਦੇ ਸੀ ਅਫਸਰ ਉਵੇਂ ਟਰੀਟ ਹੋ ਰਹੇ ਨੇ ਯਾਰ, ਉਵੇਂ ਤੁਸੀਂ ਕਰ ਰਹੇ ਹੋ ਯਾਰ। ਅੱਤ ਤੇ ਅੰਤ ਦੇ ਵਿੱਚ ਟਿੱਪੀ ਤੇ ਅੱਧਕ ਦਾ ਫਰਕ ਹੈ। ਟਿੱਪੀ ਅੰਤ ਹੈ ਤੇ ਅੱਧਕ ਅੱਤ ਹੈ। ਹੁਣ ਅੱਤ ਹੈ ਫਿਰ ਟਿੱਪੀ ਬਦਲਣੀ ਹੈ, ਉਹਨੂੰ ਅੱਧਕ ਨੇ ਐ ਹੋ ਜਾਣਾ, ਮੁੱਧੀ ਹੋ ਜਾਣਾ। ਅਸੀਂ ਤਾਂ ਫੇਰ ਉਦੋਂ ਜਿਵੇਂ ਪਰਸੋਂ ਦਾ ਗੱਲ ਸੀਗੀ ਵੀ ਯਾਰ ਚੱਲ ਕੋਈ ਨਾ ਯਾਰ ਬੇਲ ਹੋ ਗਈ, ਚਲੋ ਜਿਹੜੀ ਗੱਲ ਹੋ ਗਈ, ਮੈਂ ਮੈਂ ਕਹਿੰਦਾ ਸੀ ਚੱਲ ਯਾਰ ਜੋ ਹੋ ਗਿਆ ਹੁਣ ਚਲੋ ਕੋਈ ਨਹੀਂ, ਬੰਦਾ ਸੰਭਲ ਜਾਂਦਾ, ਬੁਖਾਰ ਬਖੂਰ ਉਤਰ ਜਾਂਦੇ ਨੇ। ਰਣਜੋਤ ਸਿੰਘ ਬਾਈ, ਰਣਜੋਤ ਸਿੰਘ ਕਹਿੰਦਾ ਮੈਂ ਭਾਨੇ ਨੂੰ ਮੈਸੇਜ ਕੀਤਾ ਸੀ ਯਾਰ। ਬਸ ਯਾਰ ਬਾਈ ਮੈਂ ਕੀ ਯਾਰ ਹੁਣ ਤੁਹਾਡਾ ਲੱਖਾ ਨਾਲ ਮਿਲਿਆ ਹੈ ਮਤਲਬ ਜਗੇਸ਼ ਬਾਂਸਲ, ਪਤਾ ਨਹੀਂ ਲੱਗਿਆ ਵੀਰੇ। ਬਿਲਕੁਲ ਬਾਈ, ਅਸੀਂ ਤਾਂ ਬਿਲਕੁਲ ਉਹਨਾਂ ਨੂੰ ਸੁਨੇਹਾ ਲਾਇਆ ਯਾਰ, ਸਾਰੇ ਆਓ ਯਾਰ। ਜ਼ੁਲਮ ਦੀ ਹੱਦ ਹੁੰਦੀ ਆ ਯਾਰ ਇਦਾਂ। ਕੁਲਵੀਰ ਝਿੰਜਰ, ਦਿਲਪ੍ਰੀਤ। ਹੁਣ ਦੇਖੋ ਮੇਰਾ ਪੇਜ ਪਹਿਲਾਂ ਹੀ ਚਾਰ ਮਹੀਨੇ ਤੋਂ ਬੰਦ ਆ, ਕਿਉਂਕਿ ਇੰਨਾ ਸੀ ਵੀ ਚਲੋ ਗੱਡੀ ਗੁੱਡੀ 'ਚ ਤੇਲ ਪੈ ਜਾਂਦਾ, ਆਪਦੇ ਖਰਚੇ ਨਿਕਲ ਆਉਂਦੇ। ਮੈਨੂੰ ਸਾਰੇ ਕਹਿੰਦੇ ਯਾਰ ਨਾ ਨਾ ਬੋਲ, ਛੱਡ ਯਾਰ ਨਾ ਚੀਜ਼, ਪਰ ਯਾਰ ਰਿਹਾ ਨਹੀਂ ਜਾਂਦਾ ਯਾਰ ਮੈਥੋਂ ਯਾਰ।
ਆ ਗਿਆ ਬਾਈ ਪੀਪੀਓ, ਦੇਖੋ ਅਗਰ ਇੱਥੇ ਰਹਿਣਾ ਅੱਖਾਂ ਕੰਨ ਤੇ ਮੂੰਹ ਬੰਦ ਰੱਖੋ ਬਾਬਿਓ। ਯਾਰ ਬਾਈ ਫਿਰ ਦੁੱਖ ਲੱਗਦਾ ਬਾਈ, ਮੈਂ ਕੀ ਦੱਸਾਂ ਯਾਰ, ਮੈਨੂੰ ਮੇਰੇ ਤੋਂ ਨਹੀਂ ਯਾਰ ਇਹ ਚੀਜ਼ਾਂ। ਗਿੱਲ ਗਿੱਲ ਬਾਈ, ਭਾਨਾ ਸਿੱਧੂ ਜ਼ਿੰਦਾਬਾਦ। ਮੈਨੂੰ ਮੈਂ ਤੁਹਾਨੂੰ ਦੱਸ ਦਿੰਦਾ, ਪੁਲਿਸ ਦੇ ਬੜੇ ਬੜੇ ਅਫਸਰ ਤੱਕ ਬੰਦੇ ਜਿਹੜੇ ਮੇਰੇ ਦੋਸਤ ਨੇ, ਬੜੇ ਜਿਹੜੇ ਮੁਲਾਜ਼ਮ, ਜਿਹੜੇ ਸਿਪਾਹੀ ਤੋਂ ਲੈ ਕੇ ਏਐਸਆਈ ਰੈਂਕ, ਇੰਸਪੈਕਟਰ ਰੈਂਕ ਦੇ ਬੰਦੇ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਯਾਰ ਸੁੱਖਾ ਨਜਾਇਜ਼ ਧੱਕਾ। ਤੁਹਾਡੇ ਅਫਸਰ ਸਾਹਿਬਾਨ, ਤੁਹਾਡੀ ਸਰਕਾਰ ਦੇ ਵਿੱਚ ਜਿਹੜੇ ਵਕੀਲ ਨੇ ਤੁਹਾਡੇ ਸਰਕਾਰ ਦੇ ਨੇੜੇ ਨੇ, ਉਹਨਾਂ ਨੇ ਵੀ ਕਿਹਾ ਯਾਰ ਜਿਹੜੇ ਸੱਚ ਬੰਦਾ ਯਾਰ, ਜਿਹੜਾ ਸੱਚਾ, ਜਿਹੜਾ ਜਿਹਨੂੰ ਪਤਾ ਯਾਰ ਗਲਤ ਕੀ ਸਹੀ ਆ ਯਾਰ, ਵੀ ਯਾਰ ਸੁੱਖਾ ਆਹ ਧੱਕਾ ਯਾਰ ਨਜਾਇਜ਼ ਯਾਰ, ਆਹ ਗੱਲ ਗਲਤ ਆ ਯਾਰ। ਮੈਂ ਨਾਮ ਨਹੀਂ ਲੈਂਦਾ ਹੁੰਦਾ ਕਿਸੇ ਦਾ, ਨਾ ਹੀ ਮੈਂ ਲੈਣਾ ਮੈਂ, ਕਿਉਂਕਿ ਮੈਂ ਸ਼ੁਰੂ ਤੋਂ ਮੇਰੀ ਆਦਤ ਆ, ਮੈਂ ਕਿਸੇ ਨੂੰ ਐ ਨਹੀਂ ਕਰਦਾ ਹੁੰਦਾ ਯਾਰ। ਯਾਰ ਐਦਾਂ ਥੋੜੀ ਸੱਚ ਦਬਦਾ ਹੁੰਦਾ ਯਾਰ। ਸੱਚ ਜ਼ਬਾਨਾਂ ਤੁਸੀਂ ਕਿਤੇ ਐਦਾਂ ਜਿਹੜੀਆਂ ਬੋਲਣ ਵਾਲੀਆਂ ਜ਼ਬਾਨਾਂ ਯਾਰ ਐਦਾਂ ਕਿਤੇ ਬੰਦ ਕਰ ਲਓਗੇ ਯਾਰ? ਸਾਨੂੰ ਦੁੱਖ ਨਹੀਂ ਲੱਗ ਰਿਹਾ ਯਾਰ ਜਦੋਂ ਯਾਰ ਕਿਸੇ ਨਾਲ ਵੀ ਹੁੰਦਾ। ਅਸੀਂ ਜਿਹੜੇ ਸਰਕਾਰ ਦੇ ਵਿੱਚ ਵਰਕਰ ਬੈਠੇ ਨੇ, ਮੁੰਡੇ ਸਾਡੇ ਨਾਲ ਦੇ ਨੇ, ਉਹ ਨੌਜਵਾਨ ਨੇ ਯਾਰ, ਇਨਸਾਨ ਨੇ ਯਾਰ, ਜਦੋਂ ਕੋਈ ਉਹਨਾਂ ਨਾਲ ਕਰਦਾ ਉੱਥੇ ਵੀ ਅਸੀਂ ਬੋਲੀਦਾ ਯਾਰ। ਕਿਸੇ ਵੀ ਕੁੜੀ ਨਾਲ, ਕਿਸੇ ਵੀ ਮੁੰਡੇ ਨਾਲ ਪੰਜਾਬ ਦੇ ਵਿੱਚ ਜਿੰਨੇ ਸਰਕਾਰ ਦੇ ਜਿਹੜੇ IT cell ਵਾਲੇ ਜਾਂ ਮੁੰਡੇ ਜਿਹੜੇ ਨੌਜਵਾਨ ਨੇ, ਸਾਰੇ ਪੁਰਾਣੇ ਮੈਨੂੰ ਜਾਣਦੇ ਨੇ, ਅੱਜ ਵੀ ਵਿੱਚ ਬੈਠੇ ਨੇ ਉਹ ਪੇਜ ਤੇ, ਉਹਨਾਂ ਨੂੰ ਪਤਾ ਵੀ ਮੈਂ ਬੋਲ ਰਿਹਾ। ਉਹ ਮੈਂ ਉਹਨਾਂ ਨੂੰ ਉਹ ਵੀ ਇਹੀ ਕਹਿੰਦੇ ਨੇ ਯਾਰ ਗਲਤ ਨੂੰ ਗਲਤ ਕਵਾਂਗੇ, ਪਰ ਹੁਣ ਬੋਲ ਨਹੀਂ ਰਹੇ, ਪਰ ਉਹਨਾਂ ਨੂੰ ਪਤਾ ਯਾਰ ਸਭ ਨੂੰ ਗਲਤ ਹੈ। ਪਤਾ ਤੁਹਾਨੂੰ ਵੀ ਇਹ ਯਾਰ ਨਿਰਾ ਧੱਕਾ ਯਾਰ ਭਾਨੇ ਨਾਲ ਯਾਰ, ਨਿਰਾ ਧੱਕਾ ਯਾਰ। ਆਹ ਚੀਜ਼ ਥੋੜਾ ਹੁੰਦੀ ਹੈ ਯਾਰ। ਜਿਹੜੇ ਸ਼ਰੇਆਮ ਫੇਸਬੁੱਕ ਤੇ ਗਾਲਾਂ ਕੱਢਦੇ ਆ, ਕਰਤਾ ਫਲਾਨਾ ਕਰਤਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਯਾਰ, ਕੋਈ ਕਾਰਵਾਈ ਨਹੀਂ, ਦੱਸੋ ਉਹਨਾਂ ਤੇ ਯਾਰ। ਦਿਲਪ੍ਰੀਤ ਕਹਿੰਦਾ ਅਸੀਂ ਇਕੱਠੇ ਨਹੀਂ ਹੋ ਸਕਦੇ, ਲੋਕਾਂ ਨੂੰ ਛਿੱਤਰ। ਕੌਰ ਸੰਮੀ, ਮੈਂ ਤਾਂ ਸੋਚਦੀ ਮੋਦੀ ਇਹਨਾਂ ਸਭ ਨੂੰ ਸੋ ਕੱਲਾ ਨਾ ਜਾ ਕਰਕੇ ਤੇ ਉਹ ਬਾਈ ਯਾਰ ਕਾਹਦਾ ਯਾਰ, ਇਹ ਦੂਜਾ ਨਵੇੜ ਦੋ ਯਾਰ, ਫਿਰ ਹੋਰ ਕੀ ਆ ਯਾਰ। ਅੱਗੇ ਮੂਸੇ ਵਾਲੇ ਦਾ ਕੀ ਬਣਿਆ ਵਿਚਾਰੇ ਦਾ ਯਾਰ, ਦੀਪ ਨਾਲ ਕੀ ਹੋਇਆ ਯਾਰ। ਬੜਾ ਯਾਰ ਮੈਨੂੰ ਤਾਂ ਯਾਰ ਆਉਂਦਾ ਭਾਨੇ ਤੇ ਯਾਰ। ਭਾਨੇ ਦੀ ਮੈਂ ਗੱਲ ਕਰਾਂ ਨਾ, ਭਾਨੇ ਦਾ ਸਿਰ ਤੇ ਬਾਪ ਹੈ, ਤਾਂ ਮਾਫ ਕਰੋ, ਨਾ ਉਹਦੀ ਸਿਰ ਤੇ ਮਾਂ ਹੈ, ਕੱਲਾ ਬਾਪੂ ਹੈ, ਬਜ਼ੁਰਗ ਹੈ, ਸਿਆਣਾ ਪੁਰਾਣਾ ਬੰਦਾ ਹੈ, ਉਹਨਾਂ ਨੂੰ ਕੋਈ ਇੰਨਾ ਤੁਰਿਆ ਫਿਰਿਆ ਨਹੀਂ ਹੈ, ਉਹਨੂੰ ਕੁਝ ਨਹੀਂ ਪਤਾ, ਠੀਕ ਆ। ਨਾ ਉਹਦੀ ਸਿਰ ਤੇ ਮਾਤਾ ਹੈ, ਦਾਦੀ ਹੈ, ਉਹ ਵਿਚਾਰੀ ਅੱਸੀ ਸਾਲ ਦੀ ਪੁਰਾਣੀ ਬਜ਼ੁਰਗ, ਸੁਣਦਾ ਵੀ ਉੱਚਾ ਹੈ, ਬੇਬੇ ਬਸ ਇੰਨਾ ਬੁਲਾ ਦੇ ਤਾਂ ਜਵਾਬ ਦੇ ਦੇਣਾ, ਉਹ ਵੀ ਉੱਚੀ ਬੋਲ ਕੇ। ਤੇ ਮਗਰ ਆਉਣ ਵਾਲਾ ਕੌਣ? ਇੱਕ ਅਮਨਾ ਹੈ, ਉਹ ਵਿਚਾਰਾ ਛੋਟਾ ਭਰਾ ਹੈ ਯਾਰ ਉਹਦਾ। ਜੇ ਯਾਰ ਇੱਕ ਬੰਦੇ ਨੇ ਮੈਂ ਕਿਹਾ ਮੈਂ ਗਲਤ ਇੱਕ ਚੀਜ਼ਾਂ ਤੋਂ ਉਹ ਸਾਰਾ ਛੱਡ ਕੇ ਰਾਹ ਹਨਾ, ਪਹਿਲਾਂ ਵੀਡੀਓ ਬਣਾਉਂਦਾ ਸੀ, ਸਹੀ ਰਸਤੇ ਤੇ ਆਇਆ ਯਾਰ, ਲੋਕਾਂ ਦੇ ਕੰਮ ਕਰਾਉਣ ਲੱਗਿਆ ਯਾਰ, ਉਹਦੇ ਨਾਲ ਆਹ ਧੱਕਾ ਹੋਊਗਾ ਯਾਰ। ਨਜਾਇਜ਼ ਪਰਚਾ ਯਾਰ, ਨਜਾਇਜ਼ ਪਰਚਾ। ਅੱਜ ਬਾਹਰ ਆ ਜਾਂਦਾ, ਚਲੋ ਠੀਕ ਆ, ਅਸੀਂ ਕਹਿਣਾ ਯਾਰ ਭੁੱਲ ਗਏ, ਪਰਚਾ ਹੁੰਦਾ ਰਹਿੰਦਾ ਯਾਰ, ਕੋਈ ਗੱਲ ਨਹੀਂ ਯਾਰ। ਉਨਾਸੀ ਵੀਹ ਲਾਤੀ ਯਾਰ, ਤਿੰਨ ਸੌ ਉਨਾਸੀ ਵੀਹ ਯਾਰ, ਪੰਜ ਸੌ ਛੇ ਲਾਤੀ, ਤਿੰਨ ਸੌ ਤੇਈ ਲਾਤੀ ਯਾਰ। ਮੈਨੂੰ ਤਾਂ ਯਾਰ ਸਮਝ ਨਹੀਂ ਆਉਂਦੀ ਕਿਹੜਾ ਤਰੀਕਾ ਚੱਲ ਪਿਆ, ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਯਾਰ।
ਮੈਂ ਤੁਹਾਨੂੰ ਗਲਤ ਕਿਸੇ ਨੂੰ ਮੈਂ ਨਾ ਲਫ਼ਜ਼ਾਂ ਦੇ ਵਿੱਚ, ਪੁਆਇੰਟ ਦੇ ਵਿੱਚ, ਆਪਦੇ ਨਾਮ ਦੇ ਵਿੱਚ ਕਿਸੇ ਨੂੰ ਗਲਤ ਬੋਲਦਾ ਨਾ, ਪਰ ਸਾਬਤ ਕੀ ਕਰੋਗੇ ਵੀ ਅਸੀਂ ਇੱਕ ਨਜਾਇਜ਼ ਪਰਚੇ ਕਰਵਾਏ ਸੀ? ਜਿਵੇਂ ਤੁਸੀਂ ਕਹਿੰਦੇ ਹੁੰਦੇ ਸੀ ਜੀ ਬਾਦਲ ਦਲੀਏ ਨਜਾਇਜ਼ ਕਰਾਉਂਦੇ ਆ, ਕਹਿੰਦੇ ਸੀ ਨਾ। ਅੱਜ ਕੀ ਸਾਬਤ ਕਰੋਗੇ? ਅੱਜ ਕੀ ਕਹਿਣਗੇ ਉਹ? ਅੱਜ ਫਿਰ ਮਤਲਬ ਸਾਰੇ ਖੁਸ਼ ਹੋਣਗੇ ਵੀ ਕਿਉਂ? ਇਹਦਾ ਮਤਲਬ ਪੰਜਾਬ ਨੂੰ ਕੋਈ ਨਹੀਂ ਸੁਧਾਰ ਸਕਦਾ, ਕੋਈ ਨਹੀਂ ਸਵਾਰ ਸਕਦਾ ਜਦੋਂ ਅਸੀਂ ਰਾਜਨੀਤੀ ਇਦਾਂ ਦੀ ਕਰਨੀ ਹੈ ਯਾਰ। ਆਹ ਦੇਖ ਲਓ, ਮੇਰੇ ਕੋਲ ਕਾਪੀ ਹੈ ਯਾਰ ਐਫ I R ਦੀ, ਤਿੰਨ ਸੌ ਤੇਈ ਇਕਤਾਲੀ ਉਨਾਸੀ ਵੀਹ ਪੰਜ ਸੌ ਛੇ ਚੌਂਤੀ। ਗੁਰਵਿੰਦਰ ਗੁਰੀ, ਸਾਰੀਆਂ ਜਥੇਬੰਦੀਆਂ ਨਾਲ ਰਲਾਓ ਯਾਰ। ਇੱਕ ਮੈਂ ਤੁਹਾਨੂੰ ਮੈਂ ਗੱਲ ਹੋਰ ਸੁਨੇਹਾ ਦੇ ਦੇਵਾਂ ਯਾਰ, ਤੁਸੀਂ ਚਾਹੇ ਤੁਹਾਡੇ ਪਿੰਡ, ਸ਼ਹਿਰ, ਕਿਸਾਨ ਜਥੇਬੰਦੀ ਹੈ, ਮਜ਼ਦੂਰ ਜਥੇਬੰਦੀ ਹੈ, ਜਿਹੜੇ ਵੀ ਜਥੇਬੰਦੀ ਯਾਰ, ਇਹਨਾਂ ਨਾਲ ਜੁੜ ਜਾਓ ਯਾਰ। ਜੇ ਬਚਣਾ ਹੈ ਭਾਈ ਅੱਗੇ ਵਾਲੇ ਸਮੇਂ 'ਚ, ਜੇ ਬਚਣਾ ਚਾਹੁੰਦੇ ਹੋ, ਕਿਸੇ ਨਾ ਕਿਸੇ ਜਥੇਬੰਦੀ ਦੇ ਨਾਲ ਜੁੜ ਜਾਓ, ਏਕੇ 'ਚ ਆ ਜਾਓ, ਏਕੇ 'ਚ ਹੋ ਜਾਓ, ਏਕੇ 'ਚ ਹੋ ਜਾਓ, ਨਹੀਂ ਇਹ ਸਰਕਾਰਾਂ ਨੇ ਰੋਲ ਦੇਣਾ ਤੁਹਾਨੂੰ ਯਾਰ। ਸੁਖਪਾਲ ਸਿੰਘ ਖਹਿਰਾ ਨਾਲ ਕਿੱਡਾ ਧੱਕਾ ਹੋਇਆ ਯਾਰ, ਕਿੱਡਾ ਪਰਚਾ ਹੋਇਆ। ਉਹਦੀ ਬੈਰਕ ਤੱਕ ਕੈਮਰੇ ਲਾ ਕੇ ਰੱਖੇਗਾ ਵੀ ਕਦੋਂ ਕੀ ਕਰਦਾ, ਕੀ ਨਹੀਂ ਕਰਦਾ, ਉਹ ਜੰਗਲ ਪਾਣੀ ਕਿਸ ਤਰੀਕੇ ਜਾਂਦਾ, ਕੀ ਕੱਲੀ ਕੱਲੀ ਪੁਆਇੰਟ ਤੇ ਨਜ਼ਰ ਰੱਖੀ ਗਈ ਯਾਰ। ਅੱਜ ਉਹ ਪਰਚਿਆਂ ਚੋਂ ਨਿਕਲ ਕੇ ਆ ਗਿਆ ਬਾਹਰ, ਪਰ ਦੁੱਖ ਕੀ ਹੈ, ਉਹਦੇ ਨਾਲ ਦੇ ਬੰਦੇ ਨਹੀਂ ਖੜੇ, ਉਹਦੀ ਪਾਰਟੀ ਦੇ ਬੰਦੇ ਨਹੀਂ ਉਹਦੇ ਨਾਲ ਖੜੇ। ਦੁੱਖ ਇਹ ਹੈ ਯਾਰ, ਪਰਚੇ ਦੇ ਡਰੋਂ ਯਾਰ ਐ ਨਾ ਹੋ ਜੇ, ਉਹ ਨਾ ਹੋ ਜੇ, ਅੱਜ ਦਾ ਡਰ ਹੈ ਨਾ, ਇਹ ਚੀਜ਼ ਮਾਰਦੀ ਹੈ। ਨਵਜੋਤ ਸਿੱਧੂ ਨਾਲ ਤੁਸੀਂ ਉਹ ਤੇ ਕਰ ਪਾਏ ਨਹੀਂ, ਕਿਉਂਕਿ ਪਤਾ ਹੈ ਵੱਡਾ ਨਾਮ ਹੈ ਯਾਰ। ਤੁਸੀਂ ਕਹਿੰਦੇ ਸੀ ਚਿੱਟਾ ਫਲਾਨਾ ਵੇਚਦਾ ਓਏ, ਢਮਕਾਨਾ ਵੇਚਦਾ ਓਏ, ਕਿੱਥੇ ਗਏ ਉਹ ਵਾਅਦੇ? ਉਹ ਲਾਰੇ ਵਾਅਦੇ ਸਭ ਖਤਮ, ਸਭ ਡਮਰੂ ਹੋ ਗਿਆ ਯਾਰ। ਨਜਾਇਜ਼ ਧੱਕਾ ਯਾਰ, ਭਾਨੇ ਨਾਲ ਨਜਾਇਜ਼ ਧੱਕਾ ਯਾਰ। ਇਹ ਪਹਿਲੇ ਪਰਚੇ ਵੇਲੇ ਚਲੋ ਮੈਂ ਬੋਲਿਆ, ਲਾਈਵ ਜ਼ਰੂਰ ਕੀਤਾ ਵੀ ਯਾਰ ਇੱਕ ਦਸ ਹਜ਼ਾਰ ਰੁਪਇਆ ਲੈ ਜੂ ਯਾਰ। ਦੇਖੋ ਪਹਿਲਾਂ ਦਸ ਹਜ਼ਾਰ ਦਾ ਇਲਜ਼ਾਮ, ਹੁਣ ਚੋਰੀ ਦਾ ਇਲਜ਼ਾਮ ਤਿੰਨ ਸੌ ਉਨਾਸੀ ਵੀ, ਸਨੈਚਿੰਗ ਕਹਿ ਲਓ, ਕੁਛ ਕਹਿ ਲਓ, ਚੋਰੀ ਕਹਿ ਲਓ। ਹਾਂ, ਸਰਕਾਰ ਭਾਨੇ ਨਾਲ ਵਧੀਆ ਕੰਮ ਕਰਕੇ ਲੋਕਾਂ ਦਾ ਦਿਲ ਜਿੱਤੇ, ਮੈਂ ਤਾਂ ਕਹਿ ਰਿਹਾ ਇਹ ਚ ਕਿਹੜਾ ਕੋਈ ਆਪਣਾ ਤੁਹਾਡੇ ਨਾਲ ਵੈਰ ਵਿਰੋਧ ਆ ਯਾਰ, ਤੁਸੀਂ ਸਾਡੇ ਕੋਈ ਵੱਟ ਦਾ ਰੌਲਾ ਯਾਰ, ਤੁਹਾਡੇ ਨਾਲ ਤੁਸੀਂ ਕੋਈ ਦੁਸ਼ਮਣੀ, ਮਾਫ ਕਰੋ, ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜਾ ਯਾਰ। ਤੁਸੀਂ ਉੱਥੇ ਆਪਦੇ ਜਿੰਨੇ ਐਮਐਲਏ ਨੂੰ ਕਹੋ ਵੀ ਭਾਈ ਤੂੰ ਆਪਦੇ ਕੋਲੇ ਇੱਥੇ ਸੱਦ ਲੋਕ ਤੇ ਆਪਦਾ ਹਲਾ ਆਪਦੀ ਜਿਹੜਾ ਲੋਕ ਦਾ ਲੋਕ ਕਚਹਿਰੀ ਲਾ ਤੇ ਆ ਕੇ ਲੋਕਾਂ ਦੀਆਂ ਸਮੱਸਿਆ ਹੱਲ ਕਰਾਓ। ਸਾਡੇ ਹਲਕੇ ਦੇ ਵੀ ਕਰਾਓ, ਹੋਰ ਲੁਧਿਆਣਾ, ਮੋਗਾ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਬਰਨਾਲਾ, ਬਠਿੰਡਾ, ਸਾਰੇ ਐਮਐਲਏ ਜਿੰਨੇ ਹੈਗੇ ਨੇ ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ ਆਪਦੇ ਆਪਦੇ ਹਲਕਿਆਂ 'ਚ ਬੈਠਣ ਵੀ ਭਾਈ ਕਿਹੜੇ ਏਜੰਟ ਨੇ ਪੈਸੇ ਲੈਣੇ ਦੱਸੋ, ਅਸੀਂ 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 ਮਾਫ ਕਰੋ ਵਾਪਸ ਕਰਾਉਣੇ ਯਾਰ, ਪਰਚੇ ਦਵਾਓ ਯਾਰ ਉਹਨਾਂ ਤੇ। ਤੁਸੀਂ ਕਰੋ ਭਾਈ, ਚੁਣੇ ਹੋਏ ਨੁਮਾਇੰਦੇ ਹੋ ਯਾਰ ਸਾਡੇ, ਕਿਉਂ ਨਹੀਂ ਕਰਵਾ ਰਹੇ ਯਾਰ?
ਪਰ ਐ ਨਜਾਇਜ਼ ਧੱਕਾ, ਐਡੀਆਂ ਗੰਦੀਆਂ ਧਾਰਾਵਾਂ ਲਾ ਕੇ ਪਰਚਾ ਯਾਰ, ਐਡੀਆਂ ਗੰਦੀਆਂ ਧਾਰਾਵਾਂ ਦੇ ਨਾਲ ਪਰਚਾ ਯਾਰ, ਇਹ ਸ਼ੋਭਾ ਨਹੀਂ ਦੇ ਰਿਹਾ ਤੁਹਾਨੂੰ ਬਈ। ਕਿਸੇ ਵੀ ਹਾਲਤ ਦੇ ਵਿੱਚ ਇਹ ਤੁਹਾਨੂੰ ਸ਼ੋਭਾ ਨਹੀਂ ਦੇ ਰਿਹਾ। ਬਹੁਤ ਜ਼ਿਆਦਾ ਦੁਖਦ ਹੈ ਇਸ ਆਸ ਤੇ ਉਮੀਦ ਦੇ ਨਾਲ ਕਿ ਯਾਰ ਸਰਕਾਰ ਇਸ ਪਾਸੇ ਸੋਚੇ ਯਾਰ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਯਾਰ ਤੁਸੀਂ, ਲੋਕਾਂ ਨਾਲ ਇੰਨਾ ਧੱਕਾ ਯਾਰ। ਤੁਹਾਡਾ ਕਿਹੜਾ, ਤੁਹਾਡੇ ਜਿਹੜੇ ਜਿੰਨੇ ਐਮਐਲਏ ਸਾਡੇ ਜਾਣਕਾਰ ਨੇ ਜਾਂ ਦੋਸਤ ਨੇ ਜਾਂ ਜਾਣਦੇ ਨੇ, ਕਿਹੜਾ ਇਸ ਗੱਲ ਨੂੰ ਸਹੀ ਕਹਿੰਦਾ, ਮੈਨੂੰ ਦੱਸ ਤਾਂ ਦਿਓ ਯਾਰ ਕਿ ਯਾਰ ਇਹ ਕਾਨੂੰਨ ਰਹਿ ਗਿਆ ਯਾਰ, ਇਹ ਕਾਨੂੰਨ ਹੈ ਯਾਰ। ਜੋ ਕੋਈ ਹੱਕ ਦੀ ਗੱਲ ਕਰਦਾ, ਸੱਚ ਦੀ ਗੱਲ ਕਰਦਾ, ਇਨਸਾਨੀਅਤ ਦੀ ਗੱਲ ਕਰਦਾ, ਉਹ ਚੁਭਣ ਲੱਗ ਗਿਆ ਯਾਰ। ਇਹ ਬਹੁਤ ਜ਼ਿਆਦਾ ਦੁਖਦਾਇਕ ਹੈ। ਬਸ ਮੈਂ ਲਾਈਵ ਆਪਦਾ ਇੱਥੇ ਸਮਾਪਤ ਕਰਦਾ ਤੇ ਇਸ ਇੱਕ ਤਾਂ ਉਨੱਤੀ ਤਰੀਕ ਨੂੰ ਸਾਰਿਆਂ ਨੇ ਉੱਥੇ ਜ਼ਰੂਰ ਪਹੁੰਚਣਾ ਤੇ ਦੂਜਾ ਸਰਕਾਰ ਇਸ ਪਾਸੇ ਧਿਆਨ ਦੇਵੇ ਯਾਰ, ਲੋਕਾਂ ਦੇ ਦਿਲੋਂ ਤੁਹਾਨੂੰ ਲਾਹੋ ਬਾਈ। ਜੇ ਲੋਕਾਂ ਨੇ ਦਿਲਾਂ ਤੋਂ ਲਾਹਤਾ ਤਾਂ ਫਿਰ ਭਾਈ ਸਮਾਂ ਬਹੁਤਾ ਨਹੀਂ ਰਹਿਣਾ ਵਾ। ਦੇਖੋ, ਅਰਜਨ ਦੇ ਕਿਸੇ ਸਮੇਂ ਤਾਂ ਉਹਨੇ ਤੀਰ ਚਲਾਇਆ, ਮੱਛੀ ਦੀ ਅੱਖ 'ਚ ਵੱਜਿਆ ਤੇ ਕਿਸੇ ਸਮੇਂ ਚੱਲਿਆ ਹੀ ਨਹੀਂ। ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ।